ਆਹ ਮਾਈ ਰਾਣੀ ਕਦੀ ਕਹਣਾ ਮੇਰਾ ਇੱਕ ਵੀ ਟਿੱਪਰ ਹੋਵੇ, ਆਉਣ ਵਾਲੇ ਦਸ ਸਾਲਾਂ 'ਚ ਵੀ ਕੋਈ ਕੱਢ ਦੇ, ਮੇਰੀ ਔਲਾਦ ਜੂੰ ਉਹ ਸੌ ਥਾਂ ਰਹਿ ਜੇ। ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ? ਮੈਂ ਰਾਜਨੀਤੀ ਕਰਨ ਥੋੜੀ ਆਇਆ।
ਪੁੱਛਾਂਗੇ, ਤੁਸੀਂ ਸਾਨੂੰ ਉੱਥੇ ਇਸ ਵੀਡੀਓ ਦੇ ਵਿੱਚ ਬੋਲਿਆ, ਬੱਚੇ ਤੂੜੀ ਵਾਂਗ ਭਰੇ ਪਏ ਸੀ, ਸਾਡੇ ਬੱਚੇ ਤੂੜੀ ਸੀਗੇ?
ਲੋਕ ਨਾ ਐਮਸੀ ਦੇ ਇਲੈਕਸ਼ਨ ਜੁੱਤੀ ਮਾਰ ਰਹੇ ਸੀ, ਮੈਂ ਗੁੰਨੂ ਨੇ ਬਚਾਇਆ ਵੀ ਮਾਸਟਰ ਸਾਹਿਬ ਜੁੱਤੀ ਖਾਣਾ ਤੈਨੂੰ ਮੈਂ ਖਨੌਰੀ ਤੋਂ ਚੱਕ ਲਿਆਉਂ, ਤੂੰ ਕੀ ਸਮਝਦਾ?
ਸਾਡੀ ਜ਼ਿੰਦਗੀ ਸੀ ਉਹ, ਅਸੀਂ ਉਹਨਾਂ ਦੇ ਵਿੱਚ ਰੁਲਦੇ ਫਿਰਦੇ ਆ। ਤੁਸੀਂ ਕਿਸ ਬਿਹਾਫ ਤੇ ਬੋਲਿਆ? ਸਾਨੂੰ ਤੂੜੀ ਵਰਡ ਤੋਂ ਨਫ਼ਰਤ ਹੋ ਗਈ ਹੈ। ਅਸੀਂ ਉਹਨੇ ਬੱਚੇ ਤੂੜੀ ਵਾਂਗ ਸਾਡੇ ਬੱਚੇ ਤੂੜੀ ਲੱਗਦੇ ਸੀਗੇ ਉਸ ਵਕਤ।
ਟਿੱਪਰ ਵਾਲੇ ਦੇ ਖਿਲਾਫ ਇੱਕ ਵਾਰੀ ਵੀ ਐਮਐਲਏ ਸਾਹਿਬ ਤੁਸੀਂ ਇੱਕ ਗੱਲ ਨਹੀਂ ਕਹੀ ਵੀ ਉੱਨੀ ਸਾਲ ਦੇ ਨੂੰ ਟਿੱਪਰ ਫੜਾਇਆ ਤੇ ਉਹਨੂੰ ਲਰਨਿੰਗ ਲਾਇਸੈਂਸ ਵਾਲੇ ਨੂੰ ਕਿਉਂ ਫੜਾਇਆ? ਇੱਕ ਵਾਰੀ ਵੀ ਤੁਸੀਂ ਤੁਹਾਡੇ ਮੂੰਹ ਚੋਂ ਇੱਕ ਸਾਨੂੰ ਸਾਨੂੰ ਵਾਈਟ ਦਿਖਾ ਦਿਓ ਤੁਹਾਡੀ।
ਵਰਮਾ ਜੀ, ਟਿੱਪਰ ਨੂੰ ਜੋੜੀ ਮੇਰੇ ਨਾਲ ਰਹੇ ਕਿ ਚੇਤਨ ਟਿੱਪਰ ਆ ਮਾਈ ਰਾਣੀ ਤੇ ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ, ਸੁਣ ਲੈ ਬੱਗੇ।
ਹਾਂ, ਨਹੀਂ, ਤੁਸੀਂ ਜੜਾਇਆ ਆਪਣੇ ਆਪ, ਤੁਸੀਂ ਆਪਣੇ ਆਪ ਜੜਾਇਆ, ਤੁਸੀਂ ਆਪਣੇ ਆਪ ਜੜਾਇਆ।
ਹਾਂ, ਐਵੇਂ ਨਾ। ਆ ਮਾਈ ਰਾਣੀ ਕਦੀ ਕਹਣਾ ਮੇਰਾ ਇੱਕ ਵੀ ਟਿੱਪਰ ਹੋਵੇ, ਆਉਣ ਵਾਲੇ ਦਸ ਸਾਲਾਂ 'ਚ ਵੀ ਕੋਈ ਕੱਢ ਦੇ, ਮੇਰੀ ਔਲਾਦ ਜੂੰ ਉਹ ਸੌ ਥਾਂ ਰਹਿ ਜੇ। ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ? ਮੈਂ ਰਾਜਨੀਤੀ ਕਰਨ ਥੋੜੀ ਆਇਆ।
ਅਸੀਂ ਰਾਜਨੀਤੀ ਬੰਦੇ ਨਹੀਂ ਹੈਗੇ, ਅਸੀਂ ਆਮ ਬੰਦੇ ਆ, ਅਸੀਂ ਅਸੀਂ ਆਮ ਬੰਦੇ ਆ, ਅਸੀਂ ਰਾਜਨੀਤੀ ਬੰਦੇ
ਮੈਂ ਟਿੱਪਰਾਂ ਦੇ ਨਾਂ ਤੇ ਮੈਂ ਰਾਜਨੀਤੀ, ਮੇਰੇ ਨਾਂ ਤੇ ਰਾਜਨੀਤੀ ਹੋ ਰਹੀ ਹੈ। ਬੱਗਾ ਜੀ, ਆ ਸੌ ਖਾਨਾ ਕੋਈ ਹੋਰ ਖਾਵੇ ਸੌ ਵੀ ਮੇਰਾ ਹਾਂ ਇੱਕ ਵੀ ਟਿੱਪਰ ਚੱਲਦਾ ਕੋਈ। ਆ ਮਾਈ ਰਾਣੀ ਦੀ ਸੌ ਖਾਨਾ ਲੈ।
ਕੋਈ। ਅਸੀਂ ਤਾਂ ਕਹਿੰਦੇ ਨਹੀਂ ਟਿੱਪਰ ਤੁਹਾਡੇ ਨੇ, ਤੁਹਾਡੇ ਬੰਦਿਆਂ ਨੇ, ਤੁਹਾਡੇ ਬੰਦਿਆਂ ਨੇ ਜੋੜਿਆ।
ਫਿਰ ਦੱਸੋ, ਸਾਰਾ ਤਾਂ ਮੇਰੇ ਨਾਲ ਜੋੜ ਰਹੇ ਨੇ ਵੀ ਟਿੱਪਰ ਚੇਤਨ ਦੇ ਨੇ, ਟਿੱਪਰ ਚੇਤਨ ਦੇ ਨੇ।
ਐਮਐਲਏ ਸਾਹਿਬ, ਇੱਥੇ ਕੋਈ ਰਾਜਨੀਤੀ ਨਹੀਂ ਹੋ ਰਹੀ ਇੱਥੇ, ਤੁਸੀਂ ਇਹ ਗੱਲ ਗਲਤ ਕਹਿ ਰਹੇ ਹੋ।
ਹਾਂ ਰਾਣੇ, ਰਾਣੇ, ਮੇ- ਮੇਰੇ ਟਿੱਪਰ ਨੇ ਸਾ ਸੋਸ਼ਲ ਮੀਡੀਆ ਤੇ ਮੈਂ ਦਿਖਾ ਦਿੰਦਾ ਬਥੇਰਾ।
ਨਹੀਂ ਨਹੀਂ, ਅਸੀਂ ਕਿਸੇ ਨੇ ਕਿਹਾ ਜੀ ਇੱਥੇ ਤੁਹਾਡੇ ਟਿੱਪਰ ਨੇ? ਦੱਸੋ। ਨਾ ਨਾ, ਲੰਬਾ ਸਾਹਿਬ ਇੱਥੇ ਬੋਲਿਆ ਕੋਈ?
ਹਾਂ, ਏਦਾਂ ਕੋਈ ਥੋੜੀ ਹੁੰਦਾ, ਐਦਾਂ
ਲੰਬਾ ਇੱਥੇ ਬੋਲਿਆ ਕੋਈ?
ਉਦੋਂ ਜੋੜੇ ਗਏ ਨੇ ਜਦੋਂ ਤੁਸੀਂ ਬੱਚਿਆਂ ਦੇ
ਨਹੀਂ। ਮੇਰਾ ਮੇਰਾ ਨਹੀਂ ਰਾਣੇ, ਇੱਕ ਮਿੰਟ, ਇੱਕ ਮਿੰਟ ਰਾਣੇ, ਇੱਕ ਮਿੰਟ।
ਨਹੀਂ ਨਹੀਂ ਨਹੀਂ, ਇੱਥੇ ਅਸੀਂ ਨਹੀਂ ਕਹਿੰਦੇ, ਸੋਸ਼ਲ ਮੀਡੀਆ ਜੋ ਮਰਜ਼ੀ ਕਹੀ ਜਾਵੇ।
ਕੋਈ ਮੇਰਾ ਮੇਰਾ ਹੋਵੇ ਟਿੱਪਰ, ਮੈਂ ਤੁਹਾਡਾ ਦੇਣਦਾਰ ਆ ਬਿਲਕੁਲ। ਆਉਣ ਵਾਲੇ ਦਸ ਸਾਲਾਂ 'ਚ ਵੀ ਕੋਈ ਨਿਕਲਿਆ ਬਈ।
ਇੱਥੇ
ਆ ਪ੍ਰਵੀਨ ਆ ਬੈਠਾ, ਪ੍ਰਵੀਨ ਜੀ, ਇੱਕ ਦਿਨ ਅਸੀਂ ਵਿਆਹ ਤੇ ਜਾ ਰਹੇ ਤੇ ਮੈਂ ਉੱਥੇ ਖੜਾ ਸੀ, ਮੈਂ ਨਾਲ ਬਿਠਾ ਲਿਆ, ਮੈਂ ਚੱਲੀਏ, ਰਸਤੇ 'ਚ ਮੈਨੂੰ ਟਿੱਪਰ ਮਿਲ ਗਿਆ। ਦੱਸ ਉਹਦੇ ਕਿੰਨੀ ਕੁੱਤੇ ਖਾਣੀ ਕਰੀ ਉਹਦੀ। ਮੈਂ ਤੁਸੀਂ ਗੰਦ ਪਾ ਕੇ ਰੱਖਦੇ ਹੋ ਤੁਸੀਂ ਉਰੇ। ਅੱਛਾ ਹੋਰ ਹੈ, ਆ ਮਾਇਰਾਣੀ ਕਨੀ ਹੱਥ ਕਰਦਾ, ਕਦੇ ਕਿਸੇ ਤੋਂ ਇੱਕ ਰੁਪਈਆ ਲਿਆ ਹੋਵੇ ਟਿੱਪਰ ਵਾਲਾ, ਕੋਈ ਆ ਕੇ ਕਹਿ ਦੇਵੇ ਵੀ ਜੇ ਤੈਨੂੰ ਇੱਕ ਰੁਪਈਆ ਦਿੱਤਾ, ਆ ਸਹੁੰ ਖਾ ਕੇ ਕਹਿਣਾ।
ਸਰ ਫਿਰ ਚੱਲਦੇ ਕਿਉਂ ਨੇ ਟਿੱਪਰ?
ਫਿਰ ਉਹਨੂੰ ਠੱਲ ਪਾਣਾ ਵੀ ਤੁਹਾਡੀ ਜ਼ਿੰਮੇਵਾਰੀ ਹੈ ਸਰ, ਉਹਨੂੰ
ਚੱਲੇ ਜਿਹੜੇ ਕੋਈ ਸਚਨ, ਸਚਨ,
ਨਹੀਂ, ਦੱਸੋ
ਠੱਲ ਪਾਣਾ ਵੀ ਤੁਹਾਡੀ ਜ਼ਿੰਮੇਵਾਰੀ ਹੈ।
ਸਚਨ ਬੇਟਾ, ਸਚਨ, ਜਿਹੜਾ ਜਿਹੜਾ ਹੁਣ ਮੇਰੇ ਹੱਥ 'ਚ ਹੈ, ਜਿਹਦੇ ਲਈ ਕੋਈ ਕਾਗਜ਼ ਨੇ, ਪੱਤਰ ਨੇ, ਉਹਨੂੰ ਤੇ ਨਹੀਂ ਮੈਂ ਰੋਕ ਸਕਦਾ।
ਸੱਜਣ।
ਉਹ ਨਾ ਰੋਕੋ, ਪਰ ਸਰ ਬਿਨਾਂ ਬਿਨਾਂ ਨੰਬਰਾਂ ਤੋਂ ਹਜੇ ਵੀ ਚੱਲੀ ਜਾ ਰਹੇ ਨੇ।
ਹੁਣ ਹੁਣ ਹੋਰ ਹੈ, ਬੇਟਾ, ਹੋਰ ਹੈ, ਹੋਰ ਹੈ ਬੇਟਾ, ਸੁਣੋ ਸੁਣੋ, ਸ- ਜਤਨ,
ਹੁਣ ਕਿਹੜਾ ਰੁਕਦੇ? ਆ ਮੈਂ ਮੈਡਮ ਨੂੰ ਕਈ ਵਾਰੀ
ਫੁੱਟ ਦੀ ਮਨਜ਼ੂਰੀ ਕਿੱਥੇ ਮਿਲਦੀ ਆ ਮਿੱਟੀ ਪੱਟਣ ਦੀ?
ਜਤਨ, ਜਿਹੜੇ ਜਿਹੜੇ ਪਰਮਿਸ਼ਨ ਜਿਨ੍ਹਾਂ ਨੂੰ ਹੈਗੀ ਆ ਉਹ
ਸੱਤ ਫੁੱਟ ਸੱਤ ਫੁੱਟ ਦੀ ਮਨਜ਼ੂਰੀ ਹੈਗੀ ਆ ਮਿੱਟੀ ਪੱਟਣ ਦੀ?
ਕਿਹੜੇ ਦੀ?
ਸੱਤ ਸੱਤ ਫੁੱਟ ਦੀ ਮਿੱਟੀ ਪੱਟਣ ਦੀ ਮਨਜ਼ੂਰੀ ਹੈਗੀ ਆ?
ਹੁਣ ਬੱਗਾ ਜੀ, ਮੈਂ ਕਈ
ਉਹ ਕਿਹਨੇ ਦੇਖਣਾ? ਪ੍ਰਸ਼ਾਸਨ ਨੇ ਦੇਖਣਾ ਉਹ ਤਾਂ।
ਚਲੋ ਗੱਲ ਇਹ ਹੈ ਵੀ ਅਹ, ਜੋ ਸਮਾਂ ਬੀਤ ਗਿਆ ਉਹਨੂੰ ਛੱਡੀਏ, ਆਪਾਂ ਇਕੱਠੇ ਹੋ ਕੇ ਲੜਾਈ ਲੜੀਏ। ਇਹ ਇਹ ਕੰਟਰੋਵਰਸੀ 'ਚ ਪੈਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਇੱਕ ਦੂਜੇ ਤੇ ਇਲਜ਼ਾਮਬਾਜ਼ੀ ਲਾਣਾ।
ਬਸ ਸਾਡਾ ਇੱਕੋ ਹੀ ਆ ਜੀ, ਅਸੀਂ ਰਣਧੀਰ ਨੂੰ ਪਹਿਲਾਂ ਫੜ ਕੇ ਫਾਂਸੀ ਦੀ ਅਦਾਲਤ
ਵੀ ਆਪਾਂ ਇਕੱਠੇ ਹੋ ਕੇ, ਹੱਥ ਜੋੜ ਕੇ ਬੇਨਤੀ ਹੈ
ਨਹੀਂ ਨਹੀਂ ਗੱਲ ਹੈ,
ਵੀ ਐਡੀ
ਤੁਸੀਂ ਗੱਲ ਕਰਨਾ ਸਾਡਾ ਕੋਈ ਫਾਇਦਾ ਨਹੀਂ ਹੈਗਾ।
ਹਾਂ ਕੰਟਰੋਵਰਸੀ 'ਚ ਪੈਣ ਦਾ ਕੋਈ ਫਾਇਦਾ ਨਹੀਂ।
ਰਣਧੀਰ ਨੂੰ ਫੜਾਓ ਜੀ, ਗੱਲ ਖਤਮ ਕਰੀਏ ਇਹਨਾਂ ਨੂੰ ਖਾਈਏ ਇੱਥੋਂ, ਆਪਦੇ ਘਰੇ ਜਾਣ, ਆਪਦੇ ਬੱਚਿਆਂ ਨੂੰ ਦੇਖਣ ਜਾ ਕੇ ਜੋ ਵੀ ਹੈਗਾ ਜੀ ਹੈ ਜੀ, ਆਪਣਾ ਦੇਖਣ ਜੀ, ਗੱਲ ਖਤਮ।
ਨਹੀਂ ਆ ਸਕਦੇ, ਲੇਕਿਨ
ਉਹਨੂੰ ਫੜੋ ਇੱਥੋਂ, ਠਾਈਏ ਇਹਨਾਂ ਨੂੰ ਜੀ, ਗੱਲ ਖਤਮ ਕਰੀਏ।
ਸਾਡੇ ਮਨਾਂ ਨੂੰ ਜਿਹੜਾ ਸ਼ਾਂਤੀ
ਸਾਰੇ ਫੜਨ ਨੂੰ ਕਿਹੜੀ ਗੱਲ ਆ, ਸੌ ਸਾਧਨ ਨੇ ਸਾਡੇ, ਬੜੇ ਤਰੀਕੇ ਨੇ, ਆਪਾਂ ਇਕੱਠੇ ਹੋ ਕੇ ਲੜਾਈ ਲੜੀਏ, ਇਸ ਨੂੰ ਛੱਡੋ ਗੱਲ।
ਨਾ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਬਣੀ ਜੀ ਤੁਹਾਡੇ ਖਿਲਾਫ।
ਅਸੀਂ ਤਾਂ ਕਈ ਵਾਰੀ ਤੁਹਾਨੂੰ ਫੋਨ ਕਰਦਾ ਜੀ ਕਰਿਆ ਸਾਨੂੰ, ਫਿਰ ਸਾਡੇ ਮਨ ਦੇ ਵਿੱਚ ਆਇਆ ਵੀ
ਉਹਦੇ ਵਾਸਤੇ ਮੈਂ ਸਭ ਤੋਂ ਮਾਫੀ ਮੰਗਦਾ।
ਤੁਹਾਡੇ ਪਰਿਵਾਰ ਨੇ ਐਮਐਲਏ ਸਾਹਿਬ, ਤੁਸੀਂ ਇਹਨਾਂ ਵਾਸਤੇ ਕਰਨਾ ਜੋ ਕਰਨਾ ਹੈ ਜੀ। ਤੁਹਾਡੇ ਪਰਿਵਾਰ ਨੇ, ਤੁਹਾਡੇ ਬੱਚੇ ਗਏ ਨੇ, ਗੱਲ ਖਤਮ ਹੋ ਗਈ।
ਅਸੀਂ ਤਾਂ ਸਰਕਾਰ ਅੱਗੇ ਸਰਕਾਰ ਤੁਸੀਂ ਹੋ, ਕਰਾਣਾ ਤੁਸੀਂ ਹੈ, ਅੱਜ ਕਰਾ ਦਿਓ, ਕੱਲ ਕਰਾ ਦਿਓ।
ਉਹਦੇ ਬਾਅਦ ਉਹਨੂੰ ਟੰਗੋ।
ਜਿੱਦਨੇ ਰਾਜੀ ਬਾਜੀ ਹੋ ਗਏ ਸੀ ਨਾਲ, ਅਸੀਂ ਤਾਂ ਉਸੇ ਟਾਈਮ ਕਹਿ ਦਾਂਗੇ, ਕਹਿ ਦੇਣਗੇ ਹਾਂ ਜੀ ਉਠੋ, ਅਸੀਂ ਉੱਠ ਕੇ ਲੰਘ ਜਾਂਗੇ। ਸਾਡਾ ਕੋਈ ਨਹੀਂ, ਪਰਿਵਾਰਾਂ ਦੇ ਨਾਲ ਹੈ, ਪਰਿਵਾਰਾਂ ਦੇ ਨਾਲ ਹੈ ਸਾਡਾ।
ਕੋਈ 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 ਨਹੀਂ ਚਾਹੁੰਦਾ ਵੀ ਇਸ ਤਰ੍ਹਾਂ ਬੈਠੇ ਰਹੀਏ।
ਫੜਿਆ ਜਾਏਗਾ, ਅਸੀਂ ਦਸ ਵੱਜ ਕੇ ਸਾਢੇ ਦਸ ਗਿਆਰਾਂ ਮਿੰਟ ਤੇ ਉੱਠ ਜਾਂਗੇ।
ਕੋਈ ਗੱਲ
ਆਪਣੀ
ਸਾਰੇ
ਹੁਣ ਘੱਟੋ ਘੱਟ ਉਰੇ ਆਉਣਾ ਚਾਹੀਦਾ ਸੀਗਾ, ਬੱਚਿਆਂ ਨੂੰ ਮਿਲਣਾ ਚਾਹੀਦਾ ਸੀ, ਪਰਿਵਾਰਾਂ ਨੂੰ ਮਿਲਣਾ ਚਾਹੀਦਾ ਸੀ, ਜਾਂਦੀ ਘਰ ਘਰ ਕੱਲੇ ਘਰ ਘਰ ਜਾਣਾ ਚਾਹੀਦਾ।
ਐਸਐਸਪੀ ਆਂਦਾ।
ਮੈਡਮ, ਆਈਏਐਸ ਹੈ ਨਾ, ਐਡਮਿਨਿਸਟ੍ਰੇਸ਼ਨ ਹੈ, ਤੁਹਾਨੂੰ ਵੀ ਜਦੋਂ ਤੁਹਾਨੂੰ ਪੋਸਟ ਮਿਲਦੀ ਹੈ, ਤੁਹਾਨੂੰ ਇਹ ਸਿਖਾਇਆ ਜਾਂਦਾ ਹੈ ਕਿ ਜਦੋਂ ਪ੍ਰੋਟੈਸਟ ਹੋ ਰਹੇ ਨੇ ਜਾਂ ਕੁਝ ਹੋ ਰਿਹਾ, ਤੁਸੀਂ ਫੇਸ ਕਿਵੇਂ ਕਰਨਾ ਹੈ। ਤਾਂ ਉਹ ਉਹ ਕਾਹਦੇ ਆਈਏਐਸ ਨੇ ਜਿਹਨੂੰ ਫੇਸ ਕਰਨ ਦੀ ਨਹੀਂ ਹੈਗੀ ਹਿੰਮਤ?
ਤੇ ਸਰ, ਉਦੋਂ ਵੀ ਕੀ ਹੈ ਵੀ ਮੇਰੀ ਬੇਟੀ ਕਹਿੰਦੀ ਸੀ ਆਈਏਐਸ ਬਣਨਾ।
ਨਹੀਂ ਨਹੀਂ, ਤੁਸੀਂ ਦੋ ਮਿੰਟ ਲਈ ਜੇ ਹਿਊਮਨ ਬੀਇੰਗ ਹੁੰਦੇ ਨਾ, ਹਿਊਮਨ ਬੀਇੰਗ, ਉਹ ਵੀ ਲੇਡੀ, ਉਹ ਹੁਣ ਤੱਕ ਤਾਂ ਆ ਚੁੱਕੇ ਹੁੰਦੇ। ਚਲੋ ਮੈਂ ਤੁਹਾਡੇ ਪਾਰਟ ਤੇ ਆਨਾ, ਆਫੀਸਰ ਪਾਰਟ ਤੇ ਆਨਾ, ਤੁਹਾਨੂੰ ਟ੍ਰੇਨਿੰਗ ਮਿਲਦੀ ਹੈ, ਤੁਹਾਨੂੰ ਸਪੈਸ਼ਲ ਟ੍ਰੇਨਿੰਗ ਮਿਲਦੀ ਹੈ ਇਸ ਚੀਜ਼ ਦੀ ਵੀ ਤੁਸੀਂ ਪ੍ਰੋਟੈਸਟ ਨੂੰ ਫੇਸ ਕਿਵੇਂ ਕਰਨਾ ਹੈ। ਤਾਂ ਜੇ ਉਹ ਇੰਨੇ ਪ੍ਰੋਟੈਸਟ
ਸਿਰਫ ਅਸੀਂ ਆ ਪਰਿਵਾਰ ਨੇ, ਉਹ ਸਾਡਾ ਪਰਿਵਾਰ ਹੈ, ਉਹ ਪਰਿਵਾਰ ਹੈ ਸਾਡਾ।
ਹਰ ਰੋਜ਼ ਹੀ ਵੀਡੀਓ ਕਢਾ ਲਓ, ਕਦੀ ਕਿਸੇ ਨੇ ਕਿਸੇ ਬਾਰੇ ਮਾੜਾ ਨਹੀਂ ਕਿਹਾ, ਨਾ ਆਪ ਵਾਸਤੇ, ਨਾ ਕਾਂਗਰਸ ਵਾਸਤੇ, ਨਾ ਅਕਾਲੀ ਦਲ ਵਾਸਤੇ, ਕਿਸੇ ਵਾਸਤੇ ਅਸੀਂ ਮਾੜਾ ਲਫ਼ਜ਼ ਨਹੀਂ।
ਚਲੋ ਜੀ, ਇਹਨਾਂ ਵਾਸਤੇ ਕਹਿ ਵੀ ਦਿੱਤਾ ਉਹਨੇ, ਸਰਕਾਰ ਹੈ।
ਨਾ ਨਾ, ਅਸੀਂ ਕਹਿੰਦੇ ਹੀ ਨਹੀਂ, ਅਸੀਂ ਤਾਂ ਸਰਕਾਰ ਦੇ ਖਿਲਾਫ ਬੋਲਦੇ।
ਸਰ, ਕ੍ਰਿਟਿਸਿਜ਼ਮ ਤਾਂ ਸਰਕਾਰ ਨੂੰ ਹੀ ਫੇਸ ਕਰਨਾ ਪੈਂਦਾ।
ਸਰ, ਗੱਲਾਂ
ਕੋਈ ਤੁਹਾਨੂੰ ਜਾ ਕੇ ਜੋ ਮਰਜ਼ੀ ਕਹੀ ਜਾਵੇ।
ਦੇਖੋ, ਉਹ ਸਰਕਾਰੀ ਨੌਕਰੀ ਸੀ, ਇਹਦੇ ਵਿੱਚ ਦਾ ਇਹਦੇ ਘਰ ਵਾਲੀ ਨੂੰ ਅਸੀਂ ਕਹਿੰਦੇ ਪ੍ਰਾਈਵੇਟ ਨਹੀਂ, ਸਰਕਾਰੀ ਨੌਕਰੀ।
ਉਹਦਾ ਤਾਂ ਕਰਵਾ ਦਿਓ ਦੇਖ ਕੇ ਜੀ।
ਧੰਨਵਾਦ ਹੈ ਸਕੰਦ ਦਾ, ਧੰਨਵਾਦ ਹੈ, ਉਹਨੇ ਪੰਜਾਹ ਹਜ਼ਾਰ ਰੁਪਇਆ ਦਿੱਤਾ, ਬੜੇ ਖੁਸ਼ ਹੋਏ ਅਸੀਂ ਵੀ ਹਾਂ ਜੀ ਪੰਜਾਹ ਹਜ਼ਾਰ ਰੁਪਇਆ ਦਿੱਤਾ ਸਕੰਦ ਨੇ। ਡਿਪਟੀ ਸਾਹਿਬ ਕਿੱਥੇ ਨੇ? ਇਹਨਾਂ ਨੇ ਦਿੱਤਾ ਪੰਜਾਹ ਹਜ਼ਾਰ ਦਿੱਤਾ ਜੀ, ਮਨਾਉਂਦੇ ਆ।
ਸਾਰਿਆਂ ਨੇ ਐਮਐਲਏ ਸਾਹਿਬ ਨੇ
ਬੱਚਿਆਂ ਦੀ ਰੋਟੀ ਚੱਲੇਗੀ।
ਆਪਣੇ
ਪੱਚੀ ਹਜ਼ਾਰ ਰੁਪਇਆ ਕੱਲ ਉਹਨੇ ਪ੍ਰਵੀਨ ਨੇ ਦਿੱਤਾ, ਬੜਾ ਯਾਰ ਕਿਸੇ ਨੇ
ਸਾਰਿਆਂ ਨੇ ਹੀ ਦਿੱਤਾ ਜੀ। ਬਹੁਤ
ਬਥੇਰਿਆਂ ਨੇ ਦਿੱਤਾ ਜੀ,
ਬਥੇਰਿਆਂ ਨੇ ਦਿੱਤਾ।
ਉਹ ਤਾਂ ਟੋਪਿਕ ਹੀ ਕਾਹਦੇ ਵਾਸਤੇ ਛੱਡੋ ਯਾਰ ਉਹਨੂੰ, ਪਾਣੀ ਮਾਰਨੀ ਆ ਤਾਂ ਛੱਡੋ।
ਟੌਪਿਕ ਤੇ ਆਓ ਨਾ ਯਾਰ, ਜਿਹੜੀ ਕੰਮ ਕਰਨੀ ਟੌਪਿਕ ਤੇ ਆਓ।
ਜਿਹੜੀ ਗੱਲ ਕਰਨ ਵਾਲੀ ਉਹ ਕਰੋ।
ਬੱਚੇ ਤਾਂ ਸਾਡੇ ਵਾਪਸ ਆਉਂਦੇ ਨਹੀਂ, ਅੱਜ ਨਹੀਂ ਆਉਂਦੇ, ਕੱਲ ਨਹੀਂ ਆਉਂਦੇ। ਸਾਡੀ ਤਾਂ ਜ਼ਿੰਦਗੀ ਮੌਤ ਬਣ ਗਈ, ਪਰ ਫਿਰ ਵੀ ਤੁਸੀਂ ਇਨਸਾਫ ਤਾਂ ਕਰ ਸਕਦੇ ਹੋ, ਉਹਨਾਂ ਨੂੰ ਮੌਤ ਸਜ਼ਾ ਤਾਂ ਦਿਲਾ ਸਕਦੇ ਹੋ। ਤੁਹਾਡੇ ਅੰਦਰ ਇੰਨੀ ਵੀ ਦਇਆ ਨਹੀਂ? ਬੱਚੇ ਤੁਹਾਡੇ ਵੀ ਆ, ਸਾਰਿਆਂ ਦੇ ਆ ਬੱਚੇ। ਮੈਂ ਸਾਰੀ ਰਾਤ ਚੀਕਾਂ ਮਾਰਦੀਆਂ, ਇਹ ਬੈਠੇ ਨੇ, ਸਬੂਤ ਪੁੱਛ ਲਓ। ਫਿਰ ਤੁਸੀਂ ਕਿਉਂ ਨਹੀਂ ਆ ਕੇ ਖੜੇ ਹੋਏ? ਬਸ ਮੈਂ ਇਹੀ ਪੁੱਛ ਰਹੀ ਹਾਂ ਵੀ ਕੀ ਕਾਰਨ ਸੀ? ਮਾੜਾ ਮੋਟਾ ਮਾਮਾ ਕੋਲੇ ਆਂਦੇ ਆ, ਬੱਚਿਆਂ ਕੋਲੇ ਆਂਦੇ, ਰੋਟੀਆਂ ਕੋਲੇ।
ਮੈਂ ਪੱਥਰ ਬਣ ਗਈ, ਪੱਥਰ ਬਣ ਗਈ ਮੈਂ।
ਬਿਠਾ ਦੇ ਮਾੜਾ ਜਿਹਾ, ਮਗਰ ਨੂੰ ਹੋ ਜਾਓ ਯਾਰ।
ਪਾਣੀ ਲਿਆ ਦਿਓ, ਪਾਣੀ ਲਿਆ ਦਿਓ।
ਅੰਦਰ ਪਿਆ, ਅੰਦਰ ਪਿਆ, ਅੰਦਰ ਅੰਦਰੋਂ
ਬਹਿ ਜਾਓ ਪਿੱਛੇ,
ਥੋੜਾ ਪਿੱਛੇ ਪਿੱਛੇ ਹੋਏ ਹਵਾ ਯਾਰ, ਹੱਥ ਬੰਨ ਕੇ ਹਵਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਯਾਰ, ਬਹਿ ਜਾਓ ਸਾਰੇ ਵੀ ਬਹਿ ਜਾਓ।
ਹੱਥ ਬੰਨ ਕੇ ਸਾਰੇ ਬਹਿ ਜਾਓ ਪਲੀਜ਼, ਸਾਰੇ ਬੈਠੋ ਪਲੀਜ਼।
ਇੱਕ ਮਿੰਟ,
ਠੀਕ ਹੈ, ਠੀਕ ਹੈ।
ਅੱਜ ਆਏ ਨੇ, ਅੱਜ ਅੱਜ ਆ ਗਏ।
ਸਾਰੇ ਪਰਿਵਾਰਾਂ ਤੋਂ ਮਾਫੀ ਚਾਹੁੰਦਾ, ਜੋ ਵੀ ਹੋਇਆ ਸਾਡੇ ਆਪਦੇ ਬੱਚੇ ਤੇ। ਬਾਕੀ ਸਿਕੰਦਰ, ਵਿਕਰਮ, ਤੁਸੀਂ ਅ, ਬਾਕੀ ਲੋਕਲ ਸਾਰਾ ਕੰਮ ਛੱਡ ਛਡਾ ਕੇ ਹੁਣ ਤੋਂ ਹੀ ਉਹਨੂੰ ਜਿੱਥੋਂ ਵੀ ਹੈਗਾ ਉਹਦੇ ਟੱਚ 'ਚ ਹੈ, ਜਿੱਥੋਂ ਟੈਸਟਡ ਕਰਾਉਂਦਾ ਹੋਰ ਹੈ, ਸਾਰਾ ਉਹਤੇ ਫੋਰਸ ਲਾ ਦਿਓ। ਨੌਂ ਤਰੀਕ ਜਿਹੜੀ ਹੈਗੀ ਆ ਜ਼ਮਾਨਤ ਨਹੀਂ ਹੋਣੀ ਚਾਹੀਦੀ, ਇੱਕ ਅੱਧੇ ਦਿਨ ਦੇ ਵਿੱਚ, ਕੱਲ ਨੂੰ ਕਰੋ, ਅੱਜ ਕਰੋ। ਆ ਛੱਡ ਕੇ ਵਿਕਰਮ ਉੱਤੇ ਸਾਰੇ ਸੀਆਈ ਵਾਲੇ ਨੂੰ ਲੈ ਲਓ, ਸਭ ਨੂੰ, ਸਿਟੀ ਵਾਲੇ ਲੈ ਲਓ। ਹਾਂ, ਸਾਈਬਰ ਸੈੱਲ ਨਾਲ ਪੂਰਾ ਉਹ ਕਰਕੇ ਸਰ ਪੂਰਾ ਸਾਡੀ ਕੋਸ਼ਿਸ਼ ਹੈ।
ਜਿੱਥੇ ਕਿਤੇ ਸਾਡੇ ਸਿਵਲ ਦੀ ਲੋੜ ਹੈ, ਸਾਨੂੰ ਵੀ ਲੈ ਜਾਓ।
ਤੁਹਾਨੂੰ ਤੁਹਾਨੂੰ ਕਿਤੇ ਲੱਗੇ, ਤੁਹਾਨੂੰ ਕਿਤੇ ਲੱਗਦਾ ਵੀ ਕੋਈ ਵਕੀਲ ਲਵੇ ਆਉਂਦਾ ਕਰਦਾ, ਤੁਸੀਂ ਮੇਰੇ ਧਿਆਨ ਚ ਲਿਆ ਦਿਓ, ਸਿਕੰਦਰ ਦੇ ਧਿਆਨ ਚ ਲਿਆ ਦਿਓ ਵੀ ਸਾਡੀ ਕੋਸ਼ਿਸ਼ ਹੈ ਵੀ ਆਪਾਂ ਜਿਹੜਾ ਵੀ ਹੈਗਾ ਉਹ ਰਣਧੀਰ ਜਿਹੜਾ ਇੱਕੋ ਰਹਿਦਾ।
ਅਸੀਂ ਉਰੇ ਬੈਠੇ ਹਾਂ, ਅਸੀਂ ਵੀ ਨਾਲ
ਬਾਕੀ ਮੈਂ ਦੱਸਣਾ ਚਾਹੁੰਦਾ ਕਿ ਉਹਦੇ ਰਿਸ਼ਤੇਦਾਰ ਨੇ, ਕਿਉਂਕਿ ਇੱਕੋ ਹੀ ਜਰੀਆ ਹੁੰਦਾ ਕਿ ਜੇ ਕੋਈ ਕਿਸੇ ਨੇ ਕੋਈ ਐਦਾਂ ਦਾ ਕੀਤਾ ਤਾਂ ਉਹਦੇ ਰਿਸ਼ਤੇਦਾਰਾਂ ਨੂੰ ਫੜਿਆ ਜਾਵੇ, ਪਰ ਉਹਨੇ ਰਿਸ਼ਤੇਦਾਰਾਂ ਨੂੰ ਫੜਨ ਦੇ ਬਾਵਜੂਦ ਵੀ ਉਹ ਆਪ ਨਹੀਂ ਪੇਸ਼ ਹੋਇਆ। ਸੋ ਅ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਹਰ ਹੀਲਾ ਕੀਤਾ ਜਾ ਰਿਹਾ। ਜੋ ਕੋਈ ਪਿੱਛੇ ਕਮੀ ਰਹੀ ਹੈ, ਉਹਦੇ ਵਾਸਤੇ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ, ਤੁਹਾਡੇ ਆਪਦੇ ਬੱਚੇ ਸਮਝ ਕੇ, ਆਪਦੇ ਪਰਿਵਾਰ ਸਮਝ ਕੇ ਹਰ ਲੜਾਈ ਆ ਤੁਹਾਡੇ ਨਾਲ।
ਐਮਐਲਏ ਸਾਹਿਬ, ਮੈਂ ਸਾਰੀ ਸੰਗਤ ਵੱਲੋਂ ਇਹ ਕਹਿਣਾ ਚਾਹਾਂਗਾ ਕਿ ਚਲੋ ਤੁਸੀਂ ਆਏ, ਧੰਨਵਾਦ, ਪਰ ਅਫਸੋਸ ਤੁਸੀਂ ਬੜੀ ਲੇਟ ਆਏ ਹੋ। ਬਹੁਤ ਜਲਦੀ ਆਣਾ ਚਾਹੀਦਾ ਸੀ, ਸਾਡੇ ਮਨਾਂ ਦੇ ਵਿੱਚ ਇੰਨਾ ਰੋਸ਼ ਨਾ ਹੁੰਦਾ। ਪਰ ਜ਼ਿਆਦਾ ਕੁਝ ਨਹੀਂ ਬੋਲੂੰਗਾ ਮੈਂ, ਸਿਰਫ ਇਹੀ ਕਹੂੰਗਾ ਕਿ ਤੁਸੀਂ ਆਪਣਾ ਪ੍ਰਸ਼ਾਸਨ ਦਾ ਜ਼ੋਰ ਜਿਹੜਾ ਹੈ ਉਹਨੂੰ ਫੜਨ ਤੇ ਲਾਓ। ਤੇ ਅਸੀਂ ਲੇਕਿਨ ਇਹੀ ਬੇਨਤੀ ਕਰਾਂਗੇ, ਅਸੀਂ ਆਪਣਾ ਧਰਨਾ ਜਿਹੜਾ ਸਾਡਾ ਅੱਜ ਦਾ ਵੀ ਹੈ, ਜਿਹੜਾ ਸਾਡਾ ਕੱਲ ਦਾ ਵੀ ਹੈ, ਉਹ ਉਸੇ ਤਰ੍ਹਾਂ ਦੀ ਕਾਲ ਹੀ ਰਹੇਗੀ ਜਿਹੜੀ ਕੱਲ ਅਸੀਂ ਬੇਨਤੀ ਕੀਤੀ ਸੀ। ਹਾਂ, ਉਸ ਤੋਂ ਪਹਿਲਾਂ ਪਹਿਲਾਂ ਜੇ ਰਣਧੀਰ ਫੜਿਆ ਜਾਂਦਾ ਹੈ ਤਾਂ ਜਿੱਦਾਂ ਹੀ ਰਣਧੀਰ ਫੜਨ ਦੀ ਸਾਡੇ ਕੋਲ ਇਨਫੋਰਮੇਸ਼ਨ ਆਏਗੀ, ਉਦੋਂ ਹੀ ਅਸੀਂ ਆਪਣਾ ਧਰਨਾ ਸਮਾਪਤ ਕਰ ਦਾਂਗੇ। ਲੇਕਿਨ ਉਨੀ ਦੇਰ ਤੱਕ ਅਸੀਂ ਆਪਣਾ ਧਰਨਾ, ਅਸੀਂ ਆਪਣੀ ਕਾਲ ਜਿਹੜੀ ਕੀਤੀ ਸੀ, ਉਹ ਕੱਲ ਜਾਰੀ ਰੱਖਾਂਗੇ। ਮੈਂ ਇਹੀ ਬੇਨਤੀ ਕਰੂੰਗਾ। ਔਰ ਅਸੀਂ ਕਮੇਟੀ ਬਣਾਈ ਹੈ, ਜਿਹੜੀ ਸਾਡੇ ਸੰਘਰਸ਼ ਦੀ ਕਮੇਟੀ ਹੈ, ਮੈਂ ਚਾਹੂੰਗਾ ਉਹਦੇ ਵੱਲੋਂ ਵੀ ਕੁਝ, ਕਿਉਂਕਿ ਜਦੋਂ ਕਮੇਟੀ ਬਣਾਉਂਦੀ ਬਣਾਈ ਜਾਂਦੀ ਹੈ ਤਾਂ ਉਹਨਾਂ ਦਾ ਫੈਸਲਾ ਵੀ ਜਿਹੜਾ ਹੈ, ਕਮੇਟੀ ਦਾ ਫੈਸਲਾ ਹੀ ਅੰਤਮ ਹੁੰਦਾ।
ਐਮਐਲਏ ਸਾਹਿਬ, ਜਿਹੜਾ ਇਹ ਦੁੱਖ ਹੋਇਆ ਸਾਰੇ ਸ਼ਹਿਰ ਨੂੰ ਬਹੁਤ ਵੱਡਾ ਦੁੱਖ ਹੈ, ਪਰ ਦੁੱਖ ਨਾਲੋਂ ਵੀ ਵੱਡਾ ਦੁੱਖ ਹੈ ਕਿ ਜਿਹੜਾ ਇਹਨਾਂ ਮਾਪਿਆਂ ਨੂੰ ਇੱਥੇ ਬਹਿਣਾ ਪਿਆ। ਇਹਦੇ ਲਈ ਤੁਸੀਂ ਜਿਹੜੀ ਹੁਣ ਟੈਰਰਿਸਟ ਨੂੰ ਫੜਦੇ ਉਹ ਟੀਮ ਨੂੰ ਨਾਲ ਤੁਸੀਂ ਟਾਈ ਅਪ ਕਰੋ ਜੀ। ਫੜਨਾ ਕੀ ਨਹੀਂ ਹੈ, ਮਹਾਰਾਣੀ ਸਾਹਿਬ ਦੇ ਉਹ ਇੱਥੋਂ ਪੈਸੇ ਨਿਕਲ ਗਏ ਸੀ ਝਾਰਖੰਡ ਤੋਂ, ਤੀਜੇ ਦਿਨ ਆ ਗਏ ਸੀਗੇ ਜੀ, ਚੌਵੀ ਘੰਟਿਆਂ 'ਚ ਆ ਗਏ ਸੀਗੇ। ਇਹ ਜੇ ਫੜਨਾ ਤੁਸੀਂ ਕੋਈ ਤੁਸੀਂ ਕੀ ਨਹੀਂ ਕਰ ਸਕਦੇ ਜੀ। ਜਿਹੜੇ ਟੈਰਰਿਸਟ ਫੜਦੇ ਨੇ ਉਹ ਟੀਮ ਨੂੰ ਨਾਲ ਲਾ ਕੇ ਐਸਐਚਓ ਸਾਹਿਬ ਤੇ ਨਹੀਂ ਵੱਸਦੀ ਗੱਲ, ਉਹਨਾਂ ਨੂੰ ਹੋਰ ਹੀ ਕੰਮ ਬਹੁਤ ਨੇ, ਇਹ ਕਰ ਹੀ ਨਹੀਂ ਸਕਦੇ ਜੀ ਉਹ।
ਕੋਈ ਕੰਮ ਨਹੀਂ ਕਰ ਰਹੇ ਉਸ ਤੋਂ ਲੋਕਲ ਥਾਣੇ ਦੇ ਸਾਰੇ ਕੰਮ ਇਸ ਖੁਦ ਆਪ
ਸਰ ਸਰ ਤੁਸੀਂ ਤੁਸੀਂ ਸਰ ਉਹ ਟੀਮ ਨਾਲ ਜਿਹੜੇ ਟੈਰਰਿਸਟ ਫੜਦੇ ਨੇ ਉਹਨਾਂ ਨੂੰ ਲਾਓ ਖਾਂ ਨਾਲ, ਕਿਵੇਂ ਭੱਜਣਗੇ ਜੀ? ਕਿੱਡੀ ਕੁ ਵੱਡੀ ਗੱਲ ਹੈ ਜੀ। ਉਹ ਸਰਕਾਰ ਅੱਗੇ ਕਿਹੜੀ ਚੀਜ਼ ਨਹੀਂ ਅੜਦੀ ਜੀ? ਇਹ ਇਹੀ ਸਾਰਿਆਂ ਵੱਲੋਂ ਬੇਨਤੀ ਹੈ ਜੀ, ਜਿੰਨਾ ਚਿਰ ਉਹਨਾਂ ਨੂੰ ਨਹੀਂ ਫੜਦੇ ਓਨਾ ਚਿਰ ਇਹ ਧਰਨਾ ਇਸੇ ਤਰ੍ਹਾਂ ਰਹੂਗਾ ਜੀ। ਸਗੋਂ ਅਸੀਂ ਤਾਂ ਕਹਿੰਦੇ ਹਾਂ ਤੁਸੀਂ ਵੀ ਨਾਲ ਲੱਗੋ, ਹੋਰ ਸਰਕਾਰ ਤੇ ਪ੍ਰੈਸ਼ਰ ਬਣੂਗਾ, ਨਾਲ ਲੱਗੋ ਵਿੱਚ ਆ ਕੇ।
ਕੱਲ੍ਹ ਵਾਲਾ ਵੀ ਉਵੇਂ ਹੀ ਰਹੇ।
ਕੱਲ ਨੂੰ ਜਿਵੇਂ ਕਾਲ ਦਿੱਤੀ ਹੈ ਭਾਖੜਾ ਦੇ ਪੁਲ ਤੇ ਕੱਲ ਨੂੰ ਧਰਨਾ ਸਵੇਰੇ ਦਸ ਵਜੇ ਤੋਂ, ਤੇ ਜਿਵੇਂ ਅੱਗੇ ਹੋਊਗਾ ਪ੍ਰੋਗਰਾਮ ਉਹ ਧਰਨੇ ਤੇ ਦੱਸ ਦਿੱਤਾ ਜਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਟੀਮ ਘੱਟ ਹੈ, ਉਹਨੂੰ ਹੋਰ ਵਿੱਚ ਰਲਾ ਲਓ।
ਆਪਣੀ ਤਾਂ ਇੱਕ ਡਿਮਾਂਡ ਆ, ਜਿਹਨੂੰ ਮਰਜ਼ੀ ਲਾਉਣਾ ਨਾ ਨਾ ਲਾਉਣਾ, ਉਹਨੂੰ ਫੜਨਾ। ਜੁਡੀਸ਼ੀਅਲ ਜਾਂਚ ਹੋਵੇ, ਮੈਨਿੰਗ ਕਿਵੇਂ ਹੋ ਰਹੀ ਆ, ਬਸ ਆਪਾਂ ਪੁੱਛਣਾ ਹੋ ਰਹੀ ਆ।
ਨਹੀਂ ਨਹੀਂ ਜੀ, ਉਹ ਅਸੀਂ ਦੇਖੋ ਅਸੀਂ ਇੰਟਰਫੇਰੈਂਸ ਨਹੀਂ ਕਰਾਂਗੇ, ਸਾਡਾ ਇੰਟਰਫੇਰੈਂਸ ਬਣਦਾ ਨਹੀਂ ਆਰਟੀਕਲ ਨਹੀਂ।
ਮੈਨਿੰਗ ਅੱਗੇ ਆਪਣੇ ਬੱਚਿਆਂ ਵਾਸਤੇ ਵੀ ਨਹੀਂ, ਅੱਗੇ ਹੋਰ ਦੂਸਰੇ ਬੱਚਿਆਂ ਵਾਸਤੇ ਵੀ ਆਪਾਂ ਤਾਂ ਪ੍ਰੋਟੈਕਟ ਕਰਦੇ।